ਰੌਲਾ।
ਕਿਸ ਚੀਜ਼ ਦਾ ਜੀ?
ਉਹਨਾਂ ਨੇ ਸਾਡੇ ਘਰ ਨੂੰ ਤਾਲਾ ਲਾਇਆ।
ਅੱਛਾ ਜੀ।
ਹਾਂਜੀ, ਉਹਨਾਂ ਨੇ ਸਾਨੂੰ ਅੰਦਰ ਵੜਨੋਂ ਰੋਕਿਆ। ਅਸੀਂ ਇੱਥੇ ਰਿਪੋਰਟ ਕੀਤੀ ਹੈ।
ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ ਸਾਡੇ ਮਕਾਨ।
ਅਸੀਂ ਇੱਥੇ ਰਿਪੋਰਟ ਕਰੀ ਹੈ ਹਰਭਜਨ ਸਰ ਕੋਲੇ। ਇਹ ਸਾਡੇ ਨਾਲ ਮੌਕੇ ਦੇ ਮੁਲਾਜ਼ਮਾਂ ਨੇ ਜਾ ਕੇ ਜਿੰਦਾ ਖੁਲ੍ਹਾ ਕੇ ਸਾਨੂੰ ਅੰਦਰ ਵਾੜਿਆ। ਠੀਕ ਹੈ ਜੀ। ਉਸ ਦਿਨ ਅਸੀਂ ਅੰਦਰ ਵੜੇ ਹਾਂ। ਦੂਸਰੇ ਦਿਨ ਇਹ ਸਾਢੇ ਸੱਤ ਵਜੇ ਨਿਕਲੀਆਂ ਨੇ। ਉਸ ਦਿਨ ਇਹਨਾਂ ਨੇ ਮੇਰੇ ਬੇਟੇ ਦੇ ਮਾਰਿਆ। ਦੂਸਰੇ ਦਿਨ ਸਾਢੇ ਸੱਤ ਵਜੇ ਨਿਕਲੀਆਂ ਨੇ ਘਰੋਂ ਤੇ ਬਾਰਾਂ ਵਜੇ ਦੇ ਕਰੀਬ ਇਹ ਕੰਧਾਂ ਟੱਪ ਕੇ ਅੰਦਰ ਆਈਆਂ ਨੇ। ਜਦ ਕਿ ਮੈਂ ਇਹਨਾਂ ਦੇ ਬਿੱਲਾਂ ਵਜਾਉਣ ਤੇ ਮੈਂ ਗ- ਗੇਟ ਨਹੀਂ ਖੋਲ੍ਹਿਆ, ਮੈਂ ਡਰਦੀ ਨੇ ਨਹੀਂ ਖੋਲ੍ਹਿਆ, ਇਹਨਾਂ ਨਾਲ ਮੁੰਡੇ ਸੀਗੇ। ਠੀਕ ਹੈ ਜੀ। ਮੇਰਾ ਨਾਂ ਗ- ਨਾ ਜਿੰਦਾ ਖੋਲ੍ਹਣ ਤੇ ਇਹਨਾਂ ਨੇ ਮੈਨੂੰ ਅੰਦਰ ਆ ਕੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੈਨੂੰ ਫੜਿਆ। ਦੋਨੇ ਜਾਣੀਆਂ ਮੈਨੂੰ ਚਿੰਬੜੀਆਂ। ਮੇਰਾ ਰੌਲਾ ਪਾਉਣ ਤੇ ਮੇਰਾ ਕਿਰਾਏਦਾਰ ਨਿਕਲਿਆ। ਮੇਰੇ ਕਿਰਾਏਦਾਰ ਨੇ ਰੌਲਾ ਪਾਇਆ ਤਾਂ ਮੁੰਡੇ ਨਿਕਲੇ ਅੰਦਰੋਂ ਦੋਏ। ਉਹਨਾਂ ਨੇ ਆ ਕੇ ਮੈਨੂੰ ਛਡਾਇਆ, ਬਹੁਤ ਔਖਾ ਛਡਾਇਆ ਤੇ ਮੈਨੂੰ ਤਾਂ ਮੁੜ ਕੇ ਪਤਾ ਹੀ ਨਹੀਂ ਚੱਲਿਆ।
ਮਸਾਂ ਛਡਾਇਆ ਜੀ ਅਸੀਂ।
ਇਹ ਗੱਲਬਾਤ ਆ ਇਹ ਸਾਰੀ। ਸਾਡਾ ਹੋਰ ਕੋਈ ਇਹਨਾਂ ਨਾਲ ਝਗੜਾ ਨਹੀਂ। ਇਹ ਸਾਡਾ ਮਕਾਨ ਜ਼ਬਰਦਸਤੀ ਦੱਬ ਰਹੀਆਂ ਨੇ, ਸਾਡੇ ਨਾਲ ਵਧੀਕੀਆਂ ਕਰ ਰਹੀਆਂ ਨੇ, ਨਸ਼ਾ ਪੱਤਾ ਕਰਦੀਆਂ ਨੇ, ਗਲਤ ਬੰਦੇ ਆਉਂਦੇ ਨੇ ਇਹਨਾਂ ਕੋਲੇ। ਠੀਕ ਹੈ ਜੀ। ਇਹਨਾਂ ਨੇ ਤਾਂ ਸਾਨੂੰ ਫੈਮਿਲੀ ਕਹਿ ਕੇ ਰੱਖਿਆ ਸੀ, ਮ- ਲਿਆ ਸੀ ਮਕਾਨ, ਜਦ ਕਿ ਸਾਡੇ ਟਾਵਰ ਲੱਗਿਆ ਹੋਇਆ, ਟਾਵਰ ਵਾਲੇ ਮੁੰਡੇ ਨੇ ਹੀ ਚਾਬੀਆਂ ਦਿੱਤੀਆਂ ਨੇ, ਸਾਡੇ ਨਾਲ ਕੋਈ ਗੱਲ ਨਹੀਂ ਸੀ ਹੋਈ। ਠੀਕ ਹੈ ਜੀ।
ਮਨਪ੍ਰੀਤ ਨਾਲ।
ਅ ਮਨਪ੍ਰੀਤ ਨਾਲ ਇਹਨਾਂ ਨੇ ਗੱਲ ਕੀਤੀ ਆ, ਉਹਨੇ ਚਾਬੀਆਂ ਦਿੱਤੀਆਂ ਨੇ, ਉਹਨਾਂ ਤੋਂ ਹੀ ਕਿਰਾਏ ਤੇ ਲਿਆ ਇਹਨਾਂ ਨੇ। ਉਹਨੇ ਕਿਹਾ ਸੀ ਸਾਨੂੰ ਵੀ ਇੱਕ ਮੈਡਮ ਆ, ਇੱਕ ਉਹਨਾਂ ਦਾ ਬੱਚਾ ਤੇ ਇੱਕ ਉਹਦਾ ਹਸਬੈਂਡ ਆ, ਜਦ ਕਿ ਇਹ ਕੰਮ ਹੋਇਆ ਨਹੀਂ ਹੈਗਾ।
ਇੱਕ ਮਿੰਟ।
ਉਹਨਾਂ ਨਾਲ ਗਲਤ ਵਿਵਹਾਰ ਹੁੰਦਾ ਰਿਹਾ, ਗਲਤ ਬੰਦੇ ਆਉਂਦੇ ਰਹੇ ਨੇ। ਜਦ ਸਾਨੂੰ ਪਤਾ ਲੱਗਿਆ, ਸਾਡਾ ਕਿਰਾਏਦਾਰ ਇਹਨਾਂ ਨੇ ਭਜਾਇਆ ਜਿਹੜਾ ਦੋ ਸਾਲ ਤੋਂ ਰਹਿ ਰਿਹਾ ਸੀ, ਉਹਦੇ ਕਹਿਣ ਤੇ ਅਸੀਂ ਆਏ। ਫਿਰ ਇਹਨਾਂ ਨੇ ਸਾਨੂੰ ਵੀ ਲੋਕ ਨਹੀਂ ਖੋਲ੍ਹਿਆ। ਇਹ ਇਹਨਾਂ ਨੇ ਜਾਣੀ ਸਾਨੂੰ ਘਰੋਂ ਸਾਨੂੰ ਹੀ ਬਾਹਰ ਕੱਢਤਾ ਵੀ ਉੱਥੇ ਮਿਲਾਂਗੇ ਅਸੀਂ। ਸਾਡੇ ਕੈਮਰੇ ਲੱਗੇ ਹੋਏ ਸੀ, ਉਹ ਵੀ ਤੋੜਤੇ ਇਹਨਾਂ ਨੇ।
ਉੱਪਰ ਲੇਡੀਜ਼ ਰਹਿੰਦੀਆਂ ਸੀਗੀਆਂ, ਉਹ ਉਹਨਾਂ ਨਾਲ ਸਾਡਾ ਮੈਟਰ ਸੀਗਾ। ਉਹ ਥੋੜ੍ਹੇ ਜਿਹੇ ਮਤਲਬ ਸਹੀ ਢੰਗ ਨਾਲ ਨਹੀਂ ਸੀ ਰਹਿ ਰਹੀਆਂ, ਹੈ ਨਾ, ਗਲਤ ਮਿਸਯੂਜ਼ ਕਰਦੀਆਂ ਸੀ ਸਾਡੇ ਘਰ ਦਾ। ਗਲਤ ਬੰਦੇ ਆਉਂਦੇ ਸੀ, ਗਲਤ ਕੁੜੀਆਂ ਬੁਲਾਉਂਦੀਆਂ ਸੀ, ਇੱਦਾਂ ਦਾ ਧੰਦਾ ਕਰਦੀਆਂ ਪਈਆਂ ਸੀ ਅਤੇ ਸਾਨੂੰ ਡਰਾਵੇ ਦਿੰਦੀਆਂ ਸੀ। ਮੇਰੀ ਵਾਈਫ ਨੂੰ ਕਹਿੰਦੀਆਂ ਤੈਨੂੰ ਅਸੀਂ ਐਂ ਚੁਕਵਾ ਦਾਂਗੇ, ਇਹ ਕਰ ਦਾਂਗੇ। ਪਹਿਲਾਂ ਸਾਨੂੰ ਉਹਨਾਂ ਨੇ ਕਿਹਾ ਨਾ ਵੀ ਸ- ਮੇਰੇ ਘਰ ਵਾਲਾ ਵਧੇਰਾ ਸਾਹਿਬ ਦੀ ਗੱਡੀ ਚਲਾਉਂਦਾ ਪਿਆ, ਇੱਦਾਂ ਕਰਕੇ ਇਹਨਾਂ ਨੂੰ ਡਰਾਇਆ ਧਮਕਾਇਆ ਅਤੇ ਅਸੀਂ ਐਂ ਕਰਾ ਦਾਂਗੇ ਤੁਹਾਨੂੰ। ਸਾਨੂੰ ਇੱਕ ਵਧੀਆ ਗੁੱਡ ਫੈਮਿਲੀ ਕਹਿ ਕੇ ਮੁੰਡੇ ਨੇ ਰਖਾਇਆ ਵੀ ਵਧੀਆ ਫੈਮਿਲੀ ਆ, ਵੀ ਇੱਕ ਉਹਦੀ ਮਦਰ ਆ ਅਤੇ ਵਾਈਫ ਆ, ਦੋ ਬੱਚੇ ਆ, ਇੱਦਾਂ ਕਹਿ ਕੇ। ਜਦੋਂ ਮੈਂ ਵਾਪਸ ਆਇਆ ਤਾਂ ਦੇਖਿਆ ਦਸ ਕੁ ਦਿਨਾਂ ਬਾਅਦ ਹੀ ਤਾਂ ਇਕੱਲੀਆਂ ਲੇਡੀਜ਼ ਰਹਿੰਦੀਆਂ। ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਵੀ ਭੈਣੇ ਤੁਸੀਂ ਨਾ ਵੀ ਆਪਣਾ ਜਾਓ ਅਤੇ ਸਮਾਨ ਚੱਕੋ, ਵੀ ਅਸੀਂ ਨਹੀਂ ਇੱਦਾਂ ਕਰ ਰਹੇ, ਵੀ ਤੁਸੀਂ ਸਾਡੀ ਬਦਨਾਮੀ ਹੋ ਰਹੀ ਆ ਮੁਹੱਲੇ 'ਚ, ਹੈ ਨਾ, ਸਾਰਾ ਮੁਹੱਲਾ ਸਾਨੂੰ ਗਾਲਾਂ ਦਿੰਦਾ ਪਿਆ ਵੀ ਇੱਥੇ ਗਲਤ ਬੰਦੇ ਆਉਂਦੇ ਆ, ਗਲਤ ਕੁੜੀਆਂ ਆਉਂਦੀਆਂ, ਹੈ ਨਾ, ਵੀ ਸਾਡੀ ਮਤਲਬ ਇਮੇਜ ਖਰਾਬ ਹੋ ਰਹੀ ਆ।
ਤੇ ਉਹ ਕਹਿੰਦੀਆਂ ਵੀ ਹਾਂ ਠੀਕ ਹੈ, ਅਸੀਂ ਸਾਨੂੰ ਟਾਈਮ ਦੇ ਦਿਓ। ਅਸੀਂ ਦੋ ਮਹੀਨਿਆਂ ਦਾ ਟਾਈਮ ਵੀ ਦੇਤਾ ਉਹਨਾਂ ਨੂੰ। ਫਿਰ ਉਹਨਾਂ ਨੇ ਉਸ ਤੋਂ ਬਾਅਦ ਲੋਕ ਲਾ ਲਿਆ ਸਾਡੇ ਘਰ ਨੂੰ, ਅੰਦਰੋਂ ਜਿੰਦਾ ਮਾਰ ਲਿਆ, ਸਾਡੇ ਘਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰੀ। ਮੇਰੀ ਵਾਈਫਾਈ ਦੇ ਮਦਰ ਫਾਦਰ ਦੀ ਡੈਥ ਹੋਈ ਹੋਈ ਆ। ਹਾਲਾਂਕਿ ਇਹਨੂੰ ਧਮਕਾਉਂਦੀਆਂ ਰਹੀਆਂ ਵੀ ਇਹ ਅਸੀਂ ਤੈਨੂੰ ਇਹ ਇਹ ਕਰ ਦਾਂਗੇ, ਉਹ ਕਰ ਦਾਂਗੇ, ਤੇ ਅਸੀਂ ਗੇੜੇ ਮਾਰਦੇ ਰਹੇ, ਸਾਨੂੰ ਗੇਟ ਨਹੀਂ ਖੋਲ੍ਹਿਆ ਉਹਨਾਂ ਨੇ। ਤੇ ਫਿਰ ਇੱਕ ਦਿਨ ਮੁਲਾਜ਼ਮਾਂ ਨੂੰ ਅਸੀਂ ਕੰਪਲੇਂਟ ਕਰੀ ਤੇ ਮੁਲਾਜ਼ਮ ਆਏ, ਮੁਲਾਜ਼ਮਾਂ ਨੇ ਆ ਕੇ ਗੇਟ ਖੁਲਵਾਇਆ ਤੇ ਅੰਦਰੋਂ ਤਾਲਾ ਤੜਵਾ ਕੇ ਗੇਟ ਖੁਲਵਾ ਕੇ ਸਾਨੂੰ ਅੰਦਰ ਐਂਟਰ ਕਰਵਾਇਆ। ਉਸ ਤੋਂ ਬਾਅਦ ਮੇਰੇ ਆ ਸੱਟ ਮਾਰੀ ਉਹਨਾਂ ਨੇ ਤੇ ਮੈਂ ਵਾਹਵਾ ਮੈਂ ਪਰੇਸ਼ਾਨ ਹੋ ਗਿਆ। ਫਿਰ ਉਸ ਤੋਂ ਅਗਲੇ ਦਿਨ ਉਹ ਛੇ ਸਾਢੇ ਕੁ ਛੇ ਦੇ ਸੱਤ ਦੇ ਕਰੀਬ ਚਲੀਆਂ ਗਈਆਂ ਘਰੋਂ।
ਤੁਸੀਂ ਇਸ ਚੀਜ਼ ਦੀ ਕੰਪਲੇਂਟ ਕੀਤੀ ਥਾਣੇ ਤੁਹਾਡੇ ਸੱਟ ਲੱਗੀ ਹੈ?
ਅਸੀਂ ਕੰਪਲੇਂਟ ਕਰੀ ਹੈ ਜੀ, ਬਕਾਇਦਾ ਐਮ ਆਰ ਐਲ ਸਾਰਾ ਕੁਝ ਕਰਾ ਕੇ ਦਿੱਤਾ ਮੁਲਾਜ਼ਮਾਂ ਨੂੰ। ਤੇ ਬਾਕੀ ਜਦੋਂ ਗਈਆਂ ਦੂਸਰੇ ਦਿਨ ਇਹ ਸੱਤ ਵਜੇ ਦੇ ਕਰੀਬ, ਰਾਤੀ ਬਾਰਾਂ ਦੇ ਕਰੀਬ ਆਈਆਂ। ਬਾਰਾਂ ਦੇ ਕਰੀਬ ਆਈਆਂ ਤਾਂ ਇਹਨਾਂ ਨੇ ਜਦੋਂ ਕੰਧਾ ਗੇਟ ਖੜਕਾਇਆ ਤੇ ਮਾਤਾ ਨੇ ਡਰਦੀ ਨੇ ਗੇਟ ਨਹੀਂ ਖੋਲ੍ਹਿਆ ਇਹਨਾਂ ਨੂੰ, ਨਾਲ ਇਹਨਾਂ ਦੇ ਬੰਦੇ ਸੀਗੇ ਵੀ ਕੋਈ ਗੱਲਬਾਤ ਨਾ ਹੋ ਜੇ, ਮੇਰੇ ਬੱਚਿਆਂ ਨੂੰ ਕੋਈ ਨਾ ਚੋਟ ਨਾ ਪਹੁੰਚਾ ਜੇ, ਇੱਦਾਂ ਇਹ ਡਰ ਗਏ, ਨਹੀਂ ਗੇਟ ਖੋਲ੍ਹਿਆ ਇਹਨਾਂ ਨੇ, ਸਾਨੂੰ ਵੀ ਨਹੀਂ ਉਠਾਇਆ। ਤੇ ਜਦੋਂ ਇਹਨਾਂ ਨੇ ਗੇਟ ਖੋਲ੍ਹਿਆ ਤਾਂ ਬਾਹਰੇ ਦੇਖਿਆ ਇਹਨਾਂ ਨੇ ਕੰਧਾਂ ਟੱਪੀਆਂ, ਕੰਧਾਂ ਟੱਪੀਆਂ। ਹੁਣ ਤੁਸੀਂ ਆਪ ਦੇਖੋ, ਕੋਈ ਲੇਡੀਜ਼ ਕਿੱਦਾਂ ਕਿਸੇ ਦੇ ਘਰੇ ਕੰਧਾਂ ਟੱਪ ਕੇ ਜਾ ਸਕਦੀ ਆ? ਉੱਦਾਂ ਘਰ ਦੀ ਕੰਧ ਟੱਪ ਕੇ ਬੰਦਾ ਛਾਲ ਮਾਰੂਗਾ, ਉੱਦਾਂ ਹੀ ਸੱਟ ਲੱਗੇਗੀ, ਨਾਰਮਲ ਬੰਦੇ ਦੇ ਵੀ ਸੱਟ ਲੱਗੇਗੀ। ਇਹਨਾਂ ਨੇ ਕੰਧਾਂ ਟੱਪੀਆਂ ਤੇ ਮੇਰੀ ਮਾਤਾ ਨਾਲ ਝਗੜਾ ਕਰਿਆ, ਉਹਨਾਂ ਨੂੰ ਵਾਲ ਫੜ ਕੇ ਨੀਚੇ ਸਿੱਟ ਲਿਆ ਤੇ ਉਹਨਾਂ ਨਾਲ ਜ਼ਬਰਦਸਤੀ ਕਰੀ ਨਾ, ਉਹਨਾਂ ਨੂੰ ਕੁੱਟਮਾਰ ਕਰੀ। ਤੇ ਉੱਦਾਂ ਹੀ ਜਿਹੜੇ ਨੀਚੇ ਅੰਕਲ ਕਿਰਾਏਦਾਰ ਰਹਿੰਦੇ ਸੀ ਸਾਡੇ ਦੋ ਸਾਲ ਤੋਂ, ਉਹ ਆਏ ਵਿਚਾਰੇ ਉੱਠ ਕੇ, ਉਹਨਾਂ ਨੇ ਛੁਡਾਉਣ ਦੀ ਕੋਸ਼ਿਸ਼ ਕਰੀ। ਇਹਨਾਂ ਦਾ ਕੋਈ ਨਸ਼ਾ ਯੂਜ਼ ਕਰਿਆ ਹੋਇਆ ਸੀ ਨਾ, ਨਸ਼ੇ ਨਸ਼ੇ ਦੀ ਹਾਲਤ 'ਚ ਸੀਗੀਆਂ, ਨਹੀਂ ਛੱਡਿਆ ਮੇਰੀ ਮਾਤਾ ਨੂੰ। ਫਿਰ ਉਹਨਾਂ ਨੇ ਸਾਨੂੰ ਉਠਾਇਆ, ਆਵਾਜ਼ਾਂ ਮਾਰੀਆਂ, ਅਸੀਂ ਆਏ ਤਾਂ ਅਸੀਂ ਆਪਣੀ ਮਾਤਾ ਨੂੰ ਛੁਡਾਇਆ, ਬਹੁਤ ਔਖਾ ਮਸਾਂ ਛੁਡਾਇਆ ਸੀ ਜੀ।